ਅੱਜ ਸੜਕਾਂ ਜਿਹੜੀਆਂ ਸਾਡੀਆਂ ਪੰਜਾਬ ਰਾਜ ਮੰਡੀ ਬੋਰਡ ਦੇ ਰਾਹੀਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕੀਤੀ ਸੀ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਸਾਡੇ ਹਲਕੇ ਦੇ ਵਿੱਚ ਵੱਡੀਆਂ ਸੜਕਾਂ ਵੀ ਪਹਿਲਾਂ ਬਣ ਗਈਆਂ, ਪਰ ਸਾਡੀਆਂ ਲਿੰਕ ਰੋਡਾਂ ਬਹੁਤ ਜ਼ਿਆਦੀਆਂ ਖਰਾਬ ਸੀਗੀਆਂ। ਸੋ ਮੈਂ ਮਾਨ ਸਾਹਿਬ ਨੂੰ ਕਿਹਾ ਕਿ ਸਰ, ਸਾਨੂੰ ਲਿੰਕ ਰੋਡ ਜਿਹੜੀਆਂ ਮਨਜ਼ੂਰ ਕਰਾਓ। ਉਹਨਾਂ ਨੇ ਸੌ ਦੇ ਕਰੀਬ ਲਿੰਕ ਰੋਡ ਜਿਹੜੀ ਸਾਡੀ ਮਨਜ਼ੂਰ ਕੀਤੀ ਹੈ। ਅਠਵੰਜਾ ਦਾ ਅਸੀਂ ਹੁਣ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਪਹਿਲੇ ਪੰਜ ਜਿਹੜੇ ਆ ਉਹ ਨੀਂਹ ਪੱਥਰ ਅਸੀਂ ਨੌ ਕਰੋੜ ਤੋਂ ਵੱਧ ਰਾਸ਼ੀ ਦੇ ਜਿਹੜੇ ਆ ਉਹ ਲਿੰਕ ਰੋਡਾਂ, ਜਿੱਦਾਂ ਬੋਹੜ ਵਾਲੇ ਦੀ, ਪਿੱਛੇ ਤੇੜੇ ਦੀ, ਪਿੱਛੇ ਲਸ਼ਕੀ ਨੰਗਲ ਖਤਰਾ ਕਲਾਂ ਦੀ, ਕਾਮਲਪੁਰੇ ਦੀ, ਇਹ ਸਾਰੀਆਂ ਸੜਕਾਂ ਅਸੀਂ ਬਣਾ ਰਹੇ। ਮੈਂ ਤੈਅ ਕੀਤਾ ਕਿ ਜਿਹੜਾ ਡੇਢ ਸਾਲ ਪੂਰਾ ਰਹਿੰਦਾ, ਇਸ ਡੇਢ ਸਾਲ ਦੇ ਵਿੱਚ ਕੋਈ ਵੀ ਸੜਕ ਜਿਹੜੀ ਆ ਉਹ ਕਿਸੇ ਵੀ ਪਿੰਡ ਦੀ ਲਿੰਕ ਰੋਡ ਜਿਹੜੀ ਆ ਉਹ ਛੋਟੀ ਨਾ ਰਵੇ, ਖਰਾਬ ਨਾ ਰਹੇ, ਸਭ ਨੂੰ ਆਪਾਂ ਠੀਕ ਕਰਾਂਗੇ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਪੈਸਾ ਦਿੱਤਾ। ਪਹਿਲਾਂ ਵੀ ਬੜੇ ਪੈਸੇ ਦਿੱਤੇ ਆ। ਮੈਂ ਨਾਲ ਹੀ ਆਪਣੇ ਵੱਡੀ ਰੋਡ ਹੈ ਜਿਹੜੀ ਬਾਬਾ ਜੀ ਦੇ ਘਰ ਨੂੰ ਜਾਂਦੀ ਹੈ, ਬਾਬਾ ਬੁੱਢਾ ਸਾਹਿਬ ਜੀ ਸਾਡੇ ਪੁੱਤਰਾਂ ਦੇ ਦਾਨੀ, ਉਹਨਾਂ ਦੇ ਘਰ ਨੂੰ ਜਾਂਦੀ ਹੈ, ਉਹ ਸੜਕ ਪਹਿਲਾਂ ਚੁਰੰਜਾ ਕਰੋੜ ਰੁਪਈਆ ਲਾ ਕੇ ਉਹ ਠੀਕ ਕਰਾਈ ਆਪਾਂ। ਅੰਮ੍ਰਿਤਸਰ ਤੋਂ ਜਿਹੜੀ ਅਜਨਾਲੇ ਨੂੰ ਆਉਂਦੀ ਉਹ ਵੀ ਠੀਕ ਕਰ ਰਹੇ ਹਾਂ। ਅਜਨਾਲੇ ਤੋਂ ਜਿਹੜੀ ਰਮਦਾਸ ਨੂੰ ਆ ਰਹੀ ਹੈ ਨੈਸ਼ਨਲ ਹਾਈਵੇ ਦੇ ਪਿੱਛੇ ਪੈ ਕੇ, ਉਹ ਵੀ ਸੜਕ ਜਿਹੜੀ ਲਗਭਗ ਦੋ ਕੁ ਮਹੀਨਿਆਂ ਦੇ ਵਿੱਚ ਪੂਰੀ ਕੰਪਲੀਟ ਹੋ ਜਾਣੀ ਹੈ। ਮੇਰਾ ਖਿਆਲ ਹੈ ਕਿ ਸਾਲ ਬਾਅਦ ਅਜਨਾਲੇ ਦੇ ਵਿੱਚ ਕੋਈ ਸੜਕ ਜਿਹੜੀ ਖਰਾਬ ਨਹੀਂ ਰਹੂਗੀ, ਸਾਰੀਆਂ ਸੜਕਾਂ ਅਸੀਂ ਬਣਾ ਦੇਣੀਆਂ, ਸਾਰੇ ਪਿੰਡਾਂ ਦਾ ਵਿਕਾਸ ਜਿਹੜਾ ਉਹ ਅਸੀਂ ਕਰ ਦੇਣਾ। ਇਸ ਪਿੰਡ ਦੇ ਵਿੱਚ ਵੀ ਬੋਹੜ ਵਾਲਾ ਪਿੰਡ ਹੈ, ਇੱਥੇ ਛੱਪੜ ਵੀ ਬਣ ਰਿਹਾ, ਗਲੀਆਂ ਨਾਲੀਆਂ ਬਣ ਰਹੀਆਂ, ਬਹੁਤ ਕੁਝ ਬਣ ਰਿਹਾ। ਸੋ ਇਹ ਮੈਂ ਕਹਿਣਾ ਚਾਹੁੰਦਾ ਅਜਨਾਲਾ ਨਿਵਾਸੀਆਂ ਨੂੰ ਕਿ ਜਿਸ ਆਸ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਜਿਸ ਆਸ ਦੇ ਨਾਲ ਤੁਸੀਂ ਮੈਨੂੰ ਵੋਟਾਂ ਪਾਈਆਂ ਸੀ, ਮੈਂ ਤੁਹਾਡੀ ਆਸ ਦੇ ਉੱਤੇ ਪੂਰਾ ਖਰਾ ਉਤਰੂੰਗਾ। ਔਰ ਸਤਾਈ ਦੇ ਵਿੱਚ ਜਦੋਂ ਵੋਟ ਮੰਗਣ ਆਵਾਂਗੇ ਉਦੋਂ ਸਰ ਆਪਣਾ ਰਿਪੋਰਟ ਕਾਰਡ ਤੁਹਾਡੇ ਕੋਲ ਲੈ ਕੇ ਆਵਾਂਗੇ ਕਿ ਆਹ ਸਾਡਾ ਰਿਪੋਰਟ ਕਾਰਡ ਹੈ ਜੀ ਤੇ ਆਹ ਆਹ ਇੰਨਾ ਕੰਮ ਅਸੀਂ ਕੀਤਾ। ਸੋ ਮੈਂ ਤੁਹਾਡਾ ਸਭ ਦਾ ਬੜਾ ਧੰਨਵਾਦੀ ਹਾਂ, ਤੁਸੀਂ ਇੰਨੀ ਗਰਮੀ ਦੇ ਵਿੱਚ ਜਿਹੜਾ ਆਏ ਹੋ, ਪਰ ਆਪਾਂ ਸਾਰਿਆਂ ਨੇ ਰਲ ਕੇ ਆਪਣੇ ਹਲਕੇ ਦਾ ਜਿਹੜਾ ਵਿਕਾਸ ਕਰ।
ਬੜੀ ਖਸਤਾ ਹਾਲਤ ਸੀ ਇਹਨਾਂ ਜਿਹੜੇ ਲਿੰਕ ਰੋਡਾਂ ਸੀ।
ਤੁਸੀਂ ਦੇਖਿਆ, ਤੁਸੀਂ ਨਾਲ ਹੀ ਸੀਗੇ। ਬੜੀ ਮਾੜੀ ਗੱਲ ਹੈ ਕਿ ਪਿਛਲੇ ਪੱਚੀ ਸਾਲ ਤੋਂ ਇੱਕ ਕਿਲੋ ਲੁੱਕ ਨਹੀਂ ਪਈ ਕਿਤੇ ਪੂਰੇ ਅਜਨਾਲੇ ਹਲਕੇ ਦੇ ਵਿੱਚ। ਪੱਚੀ ਸਾਲ ਤੋਂ ਲੋਕ ਵਿਚਾਰੇ ਕਿੱਡੇ ਕਿੱਡੇ ਟੋਏ ਆ ਸੜਕਾਂ ਦੇ ਵਿੱਚ, ਟੋਇਆਂ ਦੇ ਵਿੱਚੋਂ ਦੀ ਲੰਘਦੇ ਆ ਟਰੈਕਟਰ ਟਰਾਲੀਆਂ। ਅੱਜ ਕੱਲ੍ਹ ਘਰ ਘਰ ਲੋਕਾਂ ਨੇ ਗੱਡੀਆਂ ਕਾਰਾਂ ਰੱਖੀਆਂ, ਮੋਟਰਸਾਈਕਲ ਲੰਘੇ, ਐਕਸੀਡੈਂਟ ਹੁੰਦੇ ਆ ਲੋਕਾਂ ਦੇ ਵਿਚਾਰੇ ਡਿੱਗ ਪੈਂਦੇ ਆ, ਕਿਸੇ ਦੀ ਲੱਤ ਟੁੱਟ ਜਾਂਦੀ, ਕਿਸੇ ਦੀ ਬਾਂਹ ਟੁੱਟ ਜਾਂਦੀ, ਕਿਸੇ ਦੀ ਮੌਤ ਹੋ ਜਾਂਦੀ। ਇਹ ਸਰਕਾਰਾਂ ਦਾ ਕੰਮ ਹੈ ਕਿ ਲੋਕਾਂ ਨੂੰ ਪੀਣ ਲਈ ਵਧੀਆ ਪਾਣੀ ਦੇਵੇ, ਬਿਜਲੀ ਦੇਵੇ, ਰੋਡ ਵਧੀਆ ਜਿੱਦਾਂ ਦੀ ਲੋਕਾਂ ਨੇ ਲੰਘਣਾ, ਸੜਕਾਂ ਬਣਾਵੇ। ਸੋ ਇਸ ਐਂਗਲ ਦੇ ਨਾਲ ਅਸੀਂ ਸੜਕਾਂ ਬਣਾ ਰਹੇ ਹਾਂ ਕਿ ਜਿਹੜਾ ਪਿਛਲੇ ਪੱਚੀ ਸਾਲ ਤੋਂ ਇਸ ਹਲਕੇ 'ਚ ਕੰਮ ਨਹੀਂ ਹੋਇਆ, ਉਸ ਕੰਮ ਨੂੰ ਜਿਹੜਾ ਪੂਰਾ ਕੰਪਲੀਟ ਕੀਤਾ ਜਾਵੇ।